ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦਿਲਜੀਤ ਦਾ ਸ਼ੋਅ ਆ ਆਪਣੇ ਵੈਨਕੂਵਰ ਦੇ ਵਿੱਚ ਤੇ ਮੈਂ ਸੀਗਾ ਚੱਲ ਇੱਕ ਵਾਰ ਟਿਕਟਾਂ ਵੇਖਨੇ ਕਿੰਨੇ ਦੀਆਂ। ਤੇ ਆ ਪਹਿਲੀ ਰੋ ਆ ਜਿਹੜੀ ਸਟੇਜ ਦੇ ਸਾਹਮਣੇ ਵਾਲੀ ਰੋ, ਉਹਦਾ ਪ੍ਰਾਈਸ ਹੈਗਾ ਜੇ ਦਸ ਹਜ਼ਾਰ ਡਾਲਰ। ਜ਼ਬਰਦਸਤ। ਈਵਨ ਜੇ ਤੁਸੀਂ ਥੋੜਾ ਪਿੱਛੇ ਜਾਂਦੇ ਆ, ਪਿੱਛੇ ਵਾਲੀਆਂ ਰੋ ਗਿਆਰਾਂ ਹਜ਼ਾਰ ਡਾਲਰ।
ਹਾਂਜੀ ਦੋਸਤੋ, ਤੁਸੀਂ ਸਹੀ ਸੁਣਿਆ, diljit dosanjh ਦਾ ਲਾਈਵ ਕੰਸਰਟ ਆ। ਕੈਨੇਡਾ ਦੇ ਵਿੱਚ ਸਾਰੇ ਸਟੇਡੀਅਮ ਸੋਲਡ ਆਊਟ ਕਰਤੇ diljit dosanjh ਨੇ। ਇਹ ਪੰਜਾਬੀ ਮਿਊਜ਼ਿਕ ਦਾ ਹੁਣ ਲੈਵਲ ਆ। ਪਹਿਲਾਂ ਅਰੀਨਾ ਦੇ ਵਿੱਚ ਸ਼ੋਅ ਹੁੰਦੇ ਸੀ, ਹੁਣ ਅਰੀਨਾ ਤੋਂ ਵੱਡੇ ਲੈਵਲ 'ਤੇ ਸਟੇਡੀਅਮਾਂ ਦੇ ਵਿੱਚ ਸ਼ੋਅ ਨੇ ਅਤੇ ਸਾਰੇ ਸਟੇਡੀਅਮ ਦਿਲਜੀਤ ਨੇ ਫੁੱਲ ਕਰਤੇ ਜਿੱਥੇ ਜਿੱਥੇ ਲਾਈਵ ਕੰਸਰਟ ਨੇ। ਦੱਸਿਆ ਜਾ ਰਿਹਾ ਹੈ ਉਨੱਤੀ ਅਪ੍ਰੈਲ ਨੂੰ, ਅੱਜ ਤੋਂ ਛੇ ਸੱਤ ਦਿਨ ਬਾਅਦ diljit dosanjh ਦਾ ਪਹਿਲਾ ਲਾਈਵ ਕੰਸਰਟ ਆ ਸਟੇਡੀਅਮ ਦੇ ਵਿੱਚ। ਆਪਣੀ ਗਾਇਕੀ ਨਾਲ ਪੂਰਾ ਲੋਹਾ ਮਨਵਾ ਚੁੱਕੇ ਨੇ ਲਾਈਵ ਕੰਸਰਟਾਂ ਦਾ diljit dosanjh. ਅਤੇ ਫਸਟ ਰੋ ਦੀ ਅਤੇ ਉਸ ਤੋਂ ਪਿਛਲੀਆਂ ਕੁਝ ਰੋਆਂ ਦੀ ਟਿਕਟਾਂ ਦਸ ਦਸ ਹਜ਼ਾਰ ਡਾਲਰ, ਗਿਆਰਾਂ ਗਿਆਰਾਂ ਹਜ਼ਾਰ ਡਾਲਰ ਦੀ ਆ। ਸੋਚੋ ਕਿੰਨਾ ਜ਼ਬਰਦਸਤ ਲਾਈਵ ਕੰਸਰਟ ਇਹ ਹੋਣ ਵਾਲਾ ਆ। ਇਹ ਸਟੇਡੀਅਮ ਵਾਲਾ ਸ਼ੋਅ ਕਰੋੜਾਂ ਰੁਪਈਆ ਨੂੰ ਪਾਰ ਕਰ ਜੂਗਾ, ਤੁਹਾਨੂੰ ਪਤਾ ਹੀ ਆ। ਆਪ ਅੰਦਾਜ਼ਾ ਲਾ ਲਓ ਤੁਸੀਂ ਕਿੰਨੀਆਂ ਰੋਜ਼ ਹੁੰਦੀਆਂ ਨੇ ਫਸਟ ਲਾਈਨ ਦੇ ਵਿੱਚ ਅਤੇ ਉਸ ਹਿਸਾਬ ਦੇ ਨਾਲ ਕਿੰਨੇ ਉੱਥੇ ਆਉਣਗੇ ਦੇਖਣ ਦੇ ਲਈ diljit dosanjh ਨੂੰ। ਅਤੇ ਜਿਹੜੀ ਸਭ ਤੋਂ ਸਸਤੀ ਟਿਕਟ ਆ ਦੋਸਤੋ ਉੱਥੋਂ ਦੀ, ਉਹ ਵੀ ਘੱਟ ਤੋਂ ਘੱਟ ਐਂਡ ਵਾਲੀ ਪੰਜ ਹਜ਼ਾਰ ਰੁਪਈਏ ਦੀ ਆ, ਸਤੱਤਰ ਡਾਲਰ ਦੀ। ਤਾਂ ਤੁਸੀਂ ਖੁਦ ਅੰਦਾਜ਼ਾ ਲਾ ਲਓ ਕਿੰਨੇ ਕਰੋੜਾਂ ਦਾ ਇਹ ਸ਼ੋਅ diljit dosanjh ਦਾ ਹੋਣ ਵਾਲਾ ਆ। ਇਹ ਨੈਕਸਟ ਲੈਵਲ ਆ ਪੰਜਾਬੀ ਮਿਊਜ਼ਿਕ ਦਾ, ਮਾਣ ਹੋਣਾ ਚਾਹੀਦਾ ਆਪਾਂ ਨੂੰ ਪੰਜਾਬੀ ਹੋਣ 'ਤੇ। ਹਰ ਇੱਕ ਦੇ ਕੋਲ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।